ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 30, ਵਾਪਰ ਚੁੱਕੀਆਂ ਘਟਨਾਵਾਂ ਬਾਰੇ, ਭਾਗ ਪਹਿਲਾ। ਸਿੱਧੂ ਆਪਣੀ ਕਿਤਾਬ ਦੇ ਅਧਿਆਇ ਇੰਦਰਾ ਗਾਂਧੀ ਦਾ ਕਤਲ ਅਤੇ ਸਿੱਖ ਵਿਰੋਧੀ ਕਤਲੇਆਮ ਵਿੱਚ ਇਹ ਦਾਅਵਾ ਕਰਦਾ ਵੇਖਿਆ ਜਾ ਸਕਦਾ ਹੈ ਕਿ ਉਸ ਨੂੰ ਭਵਿੱਖ ਵਿੱਚ ਵਾਪਰਨ ਵਾਲੀਆਂ ਵੱਡੀਆਂ ਤੇ ਦੁਖਦਾਈ ਘਟਨਾਵਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ। ਅਤੀਤ ਵਿੱਚ ਵਾਪਰ ਚੁੱਕੀਆਂ ਅਜਿਹੀਆਂ ਘਟਨਾਵਾਂ ਦੇ 40 ਸਾਲ ਬਾਅਦ ਉਹਦਾ ਇਹ ਦਾਅਵਾ ਆਪਣੀ ਬੱਲੇ-ਬੱਲੇ ਕਰਾਉਣ ਲਈ ਮਾਰੀ ਫੁਕਰੀ ਤੋਂ ਵੱਧ ਕੁਝ ਵੀ ਨਹੀਂ, ਕਿਉਂਕਿ ਉਹ ਇਸ ਬਾਰੇ ਨਾ ਤਾਂ ਕਿਸੇ ਲਿਖਤੀ ਦਸਤਾਵੇਜ਼ ਦਾ ਹਵਾਲਾ ਹੀ ਦਿੰਦਾ ਹੈ ਤੇ ਨਾ ਹੀ ਕਿਸੇ ਗਵਾਹ ਦੀ ਮੰਨਣਯੋਗ ਗਵਾਹੀ ਹੀ ਪੇਸ਼ ਕਰਦਾ ਹੈ। ਉਂਝ ਵੀ ਉਹਦਾ ਇਹ ਦਾਅਵਾ ਉਸ ਘਟਨਾ ਬਾਰੇ ਹੈ ਜਿਸ ਦੇ ਵਾਪਰਨ ਦਾ ਸਾਧਾਰਨ ਤੋਂ ਸਾਧਾਰਨ ਬੰਦੇ ਨੂੰ ਵੀ ਪੂਰਾ ਯਕੀਨ ਸੀ ਤੇ ਸਿੱਖ ਇਤਿਹਾਸ ਵੀ ਇਸ ਦੇ ਵਾਪਰਨ ਦਾ ਸੰਕੇਤ ਦਿੰਦਾ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੀ ਹਿੰਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਹੁਣ ਸਿੱਖਾਂ ਨੇ ਜਿਉਂਦਾ ਨਹੀਂ ਛੱਡਣਾ। ਇਸ ਅਧਿਆਇ ਦਾ ਆਰੰਭ ਉਹ 7 ਜੂਨ 1984 ਨੂੰ ਸਵੇਰ ਦੀਆਂ ਖਬਰਾਂ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਮੌਤ ਦੀ ਖਬਰ ਦਾ ਹਵਾਲਾ ਦੇ ਕੇ ਕਰਦਾ ਹੈ। ਉਹ ਲਿਖਦਾ ਹੈ, ਜਦ ਮੈਂ ਦਫ਼ਤਰ ਪਹੁੰਚਿਆ ਤਾਂ ਇੱਥੇ ਅਸਾਧਾਰਨ ਸਨਸਨੀ ਸੀ। ਨੌਜਵਾਨ ਅਧਿਕਾਰੀ ਕੁਝ ਕਮਰਿਆਂ ਵਿੱਚ ਛੋਟੇ-ਛੋਟੇ ਝੁੰਡਾਂ ਵਿੱਚ ਇਕੱਠੇ ਬੈਠੇ ਸਨ। ਸਪਸ਼ਟ ਹੈ ਕਿ ਉਹ ਆਪਰੇਸ਼ਨ ਬਲੂ ਸਟਾਰ ਅਤੇ ਪਿਛਲੇ 2 ਦਿਨਾਂ ਦੇ ਘਟਨਾਕ੍ਰਮ ਬਾਰੇ ਵਿਚਾਰ ਵਟਾਂਦਰਾ ਕਰ ਰਹੇ ਸਨ। ਉਹ ਆਪਣੀ ਇਸ ਕਿਤਾਬ ਵਿੱਚ ਲਿਖਦਾ ਹੈ ਕਿ ਮੈਂ ਇਹ ਅਹਿਸਾਸ ਕਰਕੇ ਕਿ ਸਿੱਖ ਕਰਮਚਾਰੀਆਂ ਨੂੰ ਇਸ ਕਾਰਵਾਈ ਨਾਲ ਮਾਯੂਸੀ ਹੋਈ ਹੋਵੇਗੀ, ਚੌਹਾਂ ਸਿੱਖ ਸੈਕਸ਼ਨਾਂ ਦੇ ਮੁਖੀਆਂ ਨੂੰ ਬੁਲਾਇਆ ਤੇ ਸਮਝਾਇਆ ਕਿ ਇਹ ਮੰਦਭਾਗਾ ਘਟਨਾਕ੍ਰਮ ਕੁਝ ਸੀਨੀਅਰ ਕਾਂਗਰਸੀ ਨੇਤਾਵਾਂ ਵੱਲੋਂ ਚੋਣਾਂ ਦੇ ਫਾਇਦੇ ਲਈ ਖੜ੍ਹੇ ਕੀਤੇ ਮੁੱਦਿਆਂ ਕਾਰਨ ਵਾਪਰਿਆ ਹੈ। ਇਹ ਨਾ ਤਾਂ ਕਿਸੇ ਹਿੰਦੂ ਸਿੱਖ ਪਾੜੇ ਦਾ ਸੰਕੇਤ ਹੈ ਤੇ ਨਾ ਹੀ ਇਹ ਖਾਲਿਸਤਾਨ ਦੀ ਮੰਗ ਬਾਰੇ ਕਿਸੇ ਸੱਚੇ ਖਤਰੇ ਦੀ ਧਾਰਨਾ ਤੋਂ ਪ੍ਰੇਰਿਤ ਹੈ। ਤੁਸੀਂ ਅੱਧੇ ਘੰਟੇ ਦੇ ਅੰਦਰ ਅੰਦਰ ਸਟਾਫ ਦੇ ਸਿੱਖ ਮੈਂਬਰਾਂ ਨੂੰ ਕਹੋ ਕਿ ਜੋ ਕੁਝ ਵਾਪਰਿਆ ਇਸ ਦਾ ਵਿਭਾਗ ਵਿੱਚ ਉਹਨਾਂ ਦੇ ਕਰਤੱਵਾਂ ਦੀ ਕਾਰਗੁਜ਼ਾਰੀ ਤੇ ਕੋਈ ਅਸਰ ਨਹੀਂ ਪੈਣਾ ਚਾਹੀਦਾ। ਸਾਡੀ ਮੁੱਢਲੀ ਜ਼ਿੰਮੇਵਾਰੀ ਰਾਸ਼ਟਰ ਦੀ ਸੁਰੱਖਿਆ ਪ੍ਰਤੀ ਹੈ, ਧਾਰਮਿਕ ਸੰਬੰਧੀਕਰਨ ਬਾਰੇ ਨਹੀਂ। ਸਿੱਧੂ ਅਨੁਸਾਰ ਉਹਨਾਂ ਨੇ ਇਹੀ ਕੀਤਾ ਤੇ ਬਾਕੀ ਦਾ ਦਿਨ ਰੋਜ਼ ਦੀ ਤਰ੍ਹਾਂ ਦਫ਼ਤਰ ਦੇ ਕੰਮ ਵਿੱਚ ਬਿਤਾਇਆ, ਜੋ ਸੁਭਾਵਿਕ ਤੌਰ ਤੇ ਆਮ ਦਿਨਾਂ ਨਾਲੋਂ ਹੌਲੀ ਗਤੀ ਨਾਲ ਅੱਗੇ ਵਧਿਆ। ਸਿੱਧੂ ਨੇ ਇਸ ਕਹਾਣੀ ਨਾਲ ਆਪਣੀ ਦੇਸ਼ ਭਗਤੀ, ਧਰਮ ਨਿਰਪੱਖਤਾ ਅਤੇ ਵਿਭਾਗ ਪ੍ਰਤੀ ਜ਼ਿੰਮੇਵਾਰੀ ਦਾ ਬਿਆਨ ਕੀਤਾ ਹੈ। ਉਸ ਦੀ ਧਾਰਨਾ ਬਣ ਚੁੱਕੀ ਹੈ ਕਿ ਸਿੱਖਾਂ ਵੱਲੋਂ ਦੇਸ਼ ਦੀ ਆਜ਼ਾਦੀ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਣ ਕਰਕੇ ਹੁਣ ਉਹਨਾਂ ਨੂੰ ਦੇਸ਼ ਦੀ ਸੁਰੱਖਿਆ ਪ੍ਰਤੀ ਹੀ ਸਮਰਪਿਤ ਹੋਣਾ ਚਾਹੀਦਾ ਹੈ, ਭਾਵੇਂ ਉਹਨਾਂ ਤੇ ਕਿੰਨਾ ਵੀ ਅੱਤਿਆਚਾਰ ਕਿਉਂ ਨਾ ਹੋਵੇ। ਉਂਝ ਉਸਨੇ ਦਿਲੋਂ ਨਾ ਚਾਹੁੰਦਿਆਂ ਹੋਇਆਂ ਵੀ ਇਹ ਮੰਨਿਆ ਕਿ ਸਰਕਾਰ ਦੇ ਸਿੱਖ ਕਰਮਚਾਰੀਆਂ ਵਿੱਚ ਵੀ ਦਰਬਾਰ ਸਾਹਿਬ ਤੇ ਕੀਤੇ ਗਏ ਫੌਜੀ ਹਮਲੇ ਦਾ ਰੋਸ ਸੀ, ਪਰ ਉਹ ਇਸ ਘੱਲੂਘਾਰੇ ਨੂੰ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਤੱਕ ਸੀਮਤ ਕਰਕੇ ਇਸ ਇਤਿਹਾਸਕ ਸੱਚ ਨੂੰ ਲੁਕਾਉਣਾ ਚਾਹੁੰਦਾ ਹੈ ਕਿ ਸਿੱਖਾਂ ਤੇ ਇਹ ਹਮਲਾ ਹਿੰਦ ਸਟੇਟ ਦਾ ਸੀ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਹਮਸਲਾ ਹੋ ਕੇ ਇਹ ਹਮਲਾ ਕਰਨ ਦਾ ਫੈਸਲਾ ਲਿਆ ਸੀ।
ਇੰਦਰਾ ਸਰਕਾਰ ਨੇ ਵਿਦੇਸ਼ੀ ਤਾਕਤਾਂ ਬਰਤਾਨੀਆ ਤੇ ਰੂਸ ਤੋਂ ਵੀ ਸਲਾਹ ਤੇ ਮਦਦ ਲਈ ਸੀ। ਉਸ ਦਾ ਇਹ ਦਾਅਵਾ ਤਾਂ ਹੈ ਹੀ ਕੋਰਾ ਝੂਠ ਕਿ ਉਸਨੇ ਆਪਣੇ ਵਿਭਾਗ ਰਾਅ ਦੇ ਚੌਹਾਂ ਸੈਕਸ਼ਨਾਂ ਦੇ ਮੁਖੀਆਂ ਨੂੰ ਕਿਹਾ ਸੀ ਕਿ ਇਹ ਮੁੱਦੇ ਕੁਝ ਸੀਨੀਅਰ ਕਾਂਗਰਸੀ ਨੇਤਾਵਾਂ ਦੁਆਰਾ ਜਾਣਬੁੱਝ ਕੇ ਚੋਣ ਫਾਇਦੇ ਲਈ ਖੜ੍ਹੇ ਕੀਤੇ ਗਏ ਸਨ। ਜੇਕਰ ਉਸਨੇ ਅਜਿਹੀ ਗੱਲ ਕੀਤੀ ਹੁੰਦੀ ਤਾਂ ਇਹ ਡਿਕਟੇਟਰ ਬਣ ਚੁੱਕੀ ਇੰਦਰਾ ਗਾਂਧੀ ਤੱਕ ਜ਼ਰੂਰ ਅੱਪੜਨੀ ਸੀ ਤੇ ਉਸਨੇ ਸਿੱਧੂ ਦਾ ਰਾਅ ਚੋਂ ਬੋਰੀਆ ਬਿਸਤਰਾ ਗੋਲ ਕਰਕੇ ਉਸ ਨੂੰ ਜੇਲ੍ਹ 'ਚ ਸੁੱਟ ਦੇਣਾ ਸੀ, ਕਿਉਂਕਿ ਸਿੱਧੂ ਜਿਹੜੇ ਸੀਨੀਅਰ ਕਾਂਗਰਸੀ ਨੇਤਾਵਾਂ ਵੱਲ ਉਂਗਲ ਕਰਦਾ ਹੈ, ਉਹਨਾਂ ਵਿੱਚ ਇੰਦਰਾ ਵੀ ਸ਼ਾਮਲ ਸੀ ਤੇ ਸਿੱਧੂ ਦੀ ਜੁਰਅਤ ਨਹੀਂ ਸੀ ਕਿ ਉਹ ਉਸ ਵਿਰੁੱਧ ਆਪਣੇ ਵਿਭਾਗ ਦੇ ਕਿਸੇ ਹੋਰ ਅਫਸਰ ਨਾਲ ਚੂੰ ਚਾਂ ਵੀ ਕਰਦਾ। ਸਿੱਧੂ ਦੀ ਇਸ ਕਿਤਾਬ ਦਾ ਕੇਂਦਰ ਬਿੰਦੂ ਹੀ ਇਹ ਦਰਸਾਉਣਾ ਹੈ ਕਿ ਇਹ ਹਮਲਾ ਇਕੱਲੀ ਕਾਂਗਰਸ ਪਾਰਟੀ ਵੱਲੋਂ ਆਪਣੀ ਚੋਣ ਰਣਨੀਤੀ ਅਨੁਸਾਰ ਹੀ ਕੀਤਾ ਗਿਆ ਸੀ। ਅਸਲ ਵਿੱਚ ਉਹ ਸਿੱਖ ਹੋ ਕੇ ਵੀ ਸਿੱਖੀ ਸੁਰਤ ਤੋਂ ਪੂਰੀ ਤਰ੍ਹਾਂ ਸੱਖਣਾ ਹੈ ਤੇ ਵਡਾਣੀ ਚਾਕਰੀ ਦਾ ਚਾਕਰ ਹੋਣ ਕਰਕੇ ਭਾਰਤ ਰਾਸ਼ਟਰ ਨੂੰ ਹੀ ਸਮਰਪਿਤ ਹੈ। ਉਹ ਚਾਹੁੰਦਾ ਕਿ ਸਰਕਾਰੀ ਅਦਾਰਿਆਂ ਵਿੱਚ ਕੰਮ ਕਰਨ ਵਾਲੇ ਸਾਰੇ ਸਿੱਖਾਂ ਦੀ ਸੋਚ ਵੀ ਉਹਦੀ ਸੋਚ ਵਰਗੀ ਰਾਸ਼ਟਰਵਾਦੀ ਹੀ ਹੋਵੇ ਅਤੇ ਆਪਣੀ ਸਰਕਾਰੀ ਜ਼ਿੰਮੇਵਾਰੀ ਨਿਭਾਉਣ ਤੋਂ ਬਿਨਾਂ ਉਹ ਚਾਹ ਕੇ ਵੀ ਆਪਣੇ ਧਰਮ ਬਾਰੇ ਸੋਚਣ ਦਾ ਕਤਈ ਹੀਆ ਨਾ ਕਰਨ। ਇਸ ਅਧਿਆਇ ਦੇ ਉਪਸਰਲੇਖ ਮਾਰਨ ਦੀ ਡਿਊਟੀ ਵਿੱਚ ਉਹ ਇੱਕ ਹੋਰ ਦਾਅਵਾ ਕਰਦਾ ਹੈ। ਉਹ ਲਿਖਦਾ ਹੈ, ਮੈਂ ਆਪਣੀ ਪਤਨੀ, ਬੇਟੇ ਤੇ ਬੇਟੀ ਸਮੇਤ ਆਪਰੇਸ਼ਨ ਬਲੂ ਸਟਾਰ ਦਾ ਅਸਰ ਵੇਖਣ ਲਈ ਜਦ 7 ਜੂਨ 1984 ਸ਼ਾਮ ਨੂੰ ਗੁਰਦੁਆਰਾ ਬੰਗਲਾ ਸਾਹਿਬ ਗਿਆ ਤਾਂ ਉੱਥੇ ਵੇਖਿਆ ਸਿੱਖ ਇਸ ਆਪਰੇਸ਼ਨ ਬਾਰੇ ਆਪੋ ਵਿੱਚ ਚਰਚਾ ਕਰ ਰਹੇ ਸਨ। ਲਾਲ ਸਿਆਹੀ ਵਿੱਚ ਲਿਖੀਆਂ ਤਖਤੀਆਂ ਦਾ ਪ੍ਰਦਰਸ਼ਨ ਕੀਤਾ ਗਿਆ। ਤਖਤੀਆਂ ਦੀ ਸਮੱਗਰੀ ਤੇ ਚਰਚਾ ਵਿੱਚ ਸਰਕਾਰ ਤੇ ਕਾਂਗਰਸ ਦੀ ਬੜੀ ਆਲੋਚਨਾ ਹੋ ਰਹੀ ਸੀ। ਇੱਕ ਤਖਤੀ ਤੇ ਲਿਖਿਆ ਸੀ, ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਨੂੰ ਤਸੀਹੇ ਦੇ ਕੇ ਮਾਰਿਆ ਗਿਆ। ਹੁਣ ਇਸ ਕੁ ਬ੍ਰਾਹਮਣੀ ਨੂੰ ਮਾਰਨ ਦਾ ਹਰ ਸਿੱਖ ਦਾ ਫਰਜ਼ ਬਣਦਾ ਹੈ। ਅਤੇ ਭਿੰਡਰਾਂ ਵਾਲੇ ਦੀ ਮੌਤ ਦਾ ਜ਼ਿਕਰ ਕਰਨ ਵਾਲੀ ਕੋਈ ਤਖਤੀ ਨਹੀਂ ਸੀ। ਸਿੱਖਾਂ ਨੂੰ ਯਕੀਨ ਸੀ ਕਿ ਉਹ ਆਪਰੇਸ਼ਨ ਤੋਂ ਪਹਿਲਾਂ ਹੀ ਭੱਜ ਗਿਆ ਸੀ। ਸਿੱਧੂ ਦੇ ਤਖਤੀਆਂ ਵਾਲੇ ਦਾਅਵੇ, ਜਿਨ੍ਹਾਂ ਵਿੱਚ ਇੰਦਰਾ ਨੂੰ ਮਾਰਨ ਲਈ ਸਿੱਖਾਂ ਨੂੰ ਲਲਕਾਰਨ ਵਾਲੀ ਤਖਤੀ ਦਾ ਖਾਸ ਜ਼ਿਕਰ ਹੈ, ਉਹਦੀ ਨਾ ਤਾਂ ਉਹਨਾਂ ਦਿਨਾਂ ਦੀ ਕੋਈ ਅਖਬਾਰ ਦੀ ਹੀ ਪੁਸ਼ਟੀ ਕਰਦੀ ਹੈ ਤੇ ਨਾ ਹੀ ਉਦੋਂ BBC London, Voice of America ਅਤੇ ਵਾਇਸ ਆਫ ਜਰਮਨੀ ਵਰਗੀਆਂ ਪ੍ਰਮੁੱਖ ਵਿਦੇਸ਼ੀ ਤੇ ਅੰਤਰਰਾਸ਼ਟਰੀ ਖਬਰ ਏਜੰਸੀਆਂ ਸਮੇਤ ਭਾਰਤੀ ਰੇਡੀਓ ਅਤੇ ਦੂਰਦਰਸ਼ਨ ਨੇ ਹੀ ਇਸ ਦੀ ਤਸਦੀਕ ਕੀਤੀ ਸੀ। ਹਾਂ, ਇਹ ਸੱਚ ਹੈ ਕਿ ਸਿੱਖਾਂ ਵਿੱਚ ਇਸ ਹਮਲੇ ਬਾਰੇ ਸਿਖਰ ਦਾ ਗਮ, ਗੁੱਸਾ ਤੇ ਰੋਹ ਪੈਦਾ ਹੋ ਗਿਆ ਸੀ ਤੇ ਹਰ ਕਿਸੇ ਨੂੰ ਪਤਾ ਸੀ ਕਿ ਹੁਣ ਸਿੱਖਾਂ ਨੇ ਇੰਦਰਾ ਗਾਂਧੀ ਨੂੰ ਜਿਉਂਦਾ ਨਹੀਂ ਛੱਡਣਾ। ਇਹੋ ਅੰਦਾਜ਼ਾ ਸਿੱਧੂ ਨੂੰ ਵੀ ਸੀ ਕਿ ਸਿੱਖਾਂ ਨੇ ਉਸ ਨੂੰ ਅਵੱਸ਼ ਮਾਰ ਦੇਣਾ ਤੇ ਹਰੇਕ ਸਿੱਖ ਹੀ ਉਸ ਨੂੰ ਸੋਧਣ ਲਈ ਤਤਪਰ ਹੈ। ਸਿੱਖਾਂ ਦੇ ਇਸ ਜਜ਼ਬੇ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਪਰ ਜਦ ਭਾਈ ਕੇਹਰ ਸਿੰਘ ਦੀ ਪ੍ਰੇਰਨਾ ਨਾਲ ਤਿਆਰ ਹੋਏ ਭਾਈ ਬੇਅੰਤ ਸਿੰਘ ਤੇ ਭਾਈ ਸਤਵੰਤ ਸਿੰਘ ਨੇ 31 ਅਕਤੂਬਰ 1984 ਨੂੰ ਉਹਨੂੰ ਸੋਧ ਹੀ ਦਿੱਤਾ, ਤਾਂ ਉਸ ਦੀ ਮੌਤ ਦੇ ਕਰੀਬ 40 ਸਾਲ ਬਾਅਦ ਵਾਪਰ ਚੁੱਕੀ ਇਸ ਇਤਿਹਾਸਕ ਘਟਨਾ ਨੂੰ ਆਪਣੀ ਕਿਤਾਬ ਵਿੱਚ ਆਪਣੀ ਪਹਿਲਾਂ ਹੀ ਕੀਤੀ ਗਈ ਭਵਿੱਖਬਾਣੀ ਦੱਸਣ ਲੱਗ ਪਿਆ ਹੈ। ਉਹ ਦਾਅਵਾ ਕਰਦਾ ਹੈ ਕਿ ਮੈਂ ਅਗਲੇ ਦਿਨ ਭਾਵ 8 ਜੂਨ 1984 ਨੂੰ ਰਾਅ ਦੇ ਡਾਇਰੈਕਟਰ ਗੈਰੀ ਸਕਸੈਨਾ ਨੂੰ ਉਹਦੇ ਦਫ਼ਤਰ ਜਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਤੇ ਆਪਣੀ ਪਤਨੀ ਅਤੇ ਬੱਚਿਆਂ ਨਾਲ 21 ਅਕਤੂਬਰ 1984 ਨੂੰ ਰਸਤੇ ਵਿੱਚ ਜਾਂਦਿਆਂ ਇੱਕ ਸਿੱਖ ਨੌਜਵਾਨ ਨੂੰ ਇੱਕ ਅਕਬਰ ਰੋਡ ਦੀ ਨੁੱਕਰ ਤੇ ਇੰਦਰਾ ਦੇ ਸੁਰੱਖਿਆ ਗਾਰਡ ਵਜੋਂ ਤਾਇਨਾਤ ਵੇਖ ਕੇ ਉਸੇ ਦੁਪਹਿਰ ਜਾਂ ਇੱਕ ਦੋ ਦਿਨਾਂ ਵਿੱਚ ਇੰਦਰਾ ਦੀ ਸਿੱਖਾਂ ਹੱਥੋਂ ਹੋਣ ਵਾਲੀ ਮੌਤ ਬਾਰੇ ਦੱਸ ਦਿੱਤਾ ਸੀ।
ਪਰ ਨਾ ਤਾਂ ਉਸ ਦੇ ਇਸ ਦਾਅਵੇ ਦੀ ਪੁਸ਼ਟੀ ਹੁਣ ਗੈਰੀ ਸਕਸੈਨਾ ਨੇ ਤੇ ਨਾ ਹੀ ਸਿੱਧੂ ਦੀ ਪਤਨੀ ਇਕਬਾਲ ਨੇ ਕਰਨੀ ਹੈ, ਕਿਉਂਕਿ ਉਹ ਦੋਵੇਂ ਹੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਗੈਰੀ ਸਕਸੈਨਾ 14 ਅਪ੍ਰੈਲ 2017 ਨੂੰ 99 ਸਾਲ ਦੀ ਉਮਰ ਵਿੱਚ ਚੜ੍ਹਾਈ ਕਰ ਗਿਆ ਸੀ ਅਤੇ ਉਸ ਦੀ ਪਤਨੀ ਇਕਬਾਲ ਜਨਵਰੀ 2017 ਵਿੱਚ ਪੂਰੀ ਹੋ ਗਈ ਸੀ। ਸਿੱਧੂ ਦਾ ਇਹ ਕਹਿਣਾ ਕਿ ਉੱਥੇ ਭਿੰਡਰਾਂਵਾਲੇ ਦੀ ਮੌਤ ਦਾ ਜ਼ਿਕਰ ਕਰਨ ਵਾਲੀ ਕੋਈ ਤਖਤੀ ਨਾ ਹੋਣ ਦਾ ਕਾਰਨ ਸਿੱਖਾਂ ਨੂੰ ਯਕੀਨ ਸੀ ਕਿ ਉਹ ਆਪਰੇਸ਼ਨ ਤੋਂ ਪਹਿਲਾਂ ਹੀ ਭੱਜ ਗਿਆ ਸੀ, ਸਰਾਸਰ ਝੂਠਾ ਵੀ ਹੈ ਤੇ ਸੰਤ ਜਰਨੈਲ ਸਿੰਘ ਦਾ ਅਪਮਾਨ ਵੀ ਕਰਦਾ ਹੈ। ਉਸ ਵੱਲੋਂ ਉਸ ਲਈ ਵਰਤਿਆ ਗਿਆ ਭੱਜ ਗਿਆ ਸ਼ਬਦ ਉਸ ਦੀ ਮਿੱਥ ਕੇ ਹੇਠੀ ਕਰਨ ਲਈ ਹੀ ਵਰਤਿਆ ਗਿਆ ਹੈ। ਉਸ ਵੱਲੋਂ ਮਾੜੀ ਭਾਵਨਾ ਵਿੱਚ ਵਰਤੇ ਗਏ ਇਸ ਸ਼ਬਦ ਦਾ ਸਿੱਧਾ ਅਰਥ ਇਹ ਹੈ ਕਿ ਉਹ ਇਹ ਗੱਲ ਪ੍ਰਚਾਰਨੀ ਚਾਹੁੰਦਾ ਹੈ ਕਿ ਸੰਤ ਜਰਨੈਲ ਸਿੰਘ ਬੇਗਾਨੀਆਂ ਮਾਵਾਂ ਦੇ ਪੁੱਤ ਮਰਵਾ ਕੇ ਅਤੇ ਅਕਾਲ ਤਖਤ ਤਬਾਹ ਕਰਵਾ ਕੇ ਆਪ ਜਾਨ ਬਚਾ ਕੇ ਭੱਜ ਗਿਆ ਸੀ। ਹਾਂ, ਇੱਕੋ ਇੱਕ ਦਸਤਾਵੇਜ਼ੀ ਸਬੂਤ ਹੋ ਸਕਦਾ ਸੀ ਜੇਕਰ ਸਿੱਧੂ, ਜਿਵੇਂ ਉਹ ਦਾਅਵਾ ਕਰਦਾ ਹੈ, ਆਪਣੇ ਵੱਲੋਂ ਲਿਖਿਆ ਉਹ ਹੱਥ ਲਿਖਤ ਨੋਟ ਗੈਰੀ ਸਕਸੈਨਾ ਨੂੰ ਭੇਜ ਦਿੰਦਾ। ਉਹਦੇ ਕਹਿਣ ਅਨੁਸਾਰ ਉਹਨੇ ਇਸ ਲਈ ਆਪਣੀ ਨਿੱਜੀ ਸਹਾਇਕ ਸੀਤਾ ਲਕਸ਼ਮੀ ਤੋਂ ਡਾਇਰੈਕਟਰ ਨੂੰ ਸੰਬੋਧਿਤ ਇੱਕ ਲਿਫਾਫਾ ਵੀ ਤਿਆਰ ਕਰਵਾਇਆ ਸੀ, ਜਿਸ ਤੇ ਲਿਖਿਆ ਸੀ, ਸਿਰਫ ਪ੍ਰਾਪਤਕਰਤਾ ਦੁਆਰਾ ਹੀ ਖੋਲ੍ਹਿਆ ਜਾਵੇ। ਪਰ ਉਹ ਆਪ ਹੀ ਲਿਖਦਾ ਹੈ ਕਿ ਉਸਨੇ ਇਹ ਸੋਚ ਕੇ ਉਹ ਨੋਟ ਉਸ ਨੂੰ ਨਹੀਂ ਸੀ ਭੇਜਿਆ ਕਿ ਜੇ ਅਜਿਹੀ ਕੋਸ਼ਿਸ਼, ਯਾਨੀ ਇੰਦਰਾ ਨੂੰ ਮਾਰਨ ਦੀ, ਉਸੇ ਦੁਪਹਿਰ ਜਾਂ ਇੱਕ ਦੋ ਦਿਨਾਂ ਵਿੱਚ ਕੀਤੀ ਜਾਂਦੀ ਹੈ ਤਾਂ ਕਿਤੇ ਇਸ ਸਾਜ਼ਿਸ਼ ਇੰਦਰਾ ਦੀ ਮੌਤ ਦੇ ਕੇਸ ਵਿੱਚ ਮੈਨੂੰ ਵੀ ਘੜੀਸ ਨਾ ਲਿਆ ਜਾਵੇ। ਹੁਣ ਸਿੱਧੂ ਦਾ ਇਹ ਦਾਅਵਾ ਵੀ ਫੋਕਾ ਹੀ ਹੈ, ਕਿਉਂਕਿ ਇਸ ਦੀ ਭਰੋਸੇਯੋਗਤਾ ਸਾਬਤ ਕਰਨ ਲਈ ਉਹਨੇ ਹੋਰ ਕੋਈ ਵੀ ਦਸਤਾਵੇਜ਼ੀ ਸਬੂਤ ਪੇਸ਼ ਨਹੀਂ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਬਚ ਕੇ ਨਿਕਲਣ ਦੀ ਗੱਲ ਵੀ, ਜਿਵੇਂ ਸਿੱਧੂ ਕਹਿੰਦਾ ਹੈ, ਉਹ 7 ਜੂਨ ਨੂੰ ਨਹੀਂ, ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਤੋਂ ਕਈ ਦਿਨ ਬਾਅਦ ਚੱਲੀ ਸੀ। ਇਸ ਅਫਵਾਹ ਨੂੰ ਫੈਲਾਉਣ ਵਿੱਚ ਜਗਬਾਣੀ ਸਮੇਤ ਕੁਝ ਅਖਬਾਰਾਂ ਨੇ ਆਪਣੀ ਭੂਮਿਕਾ ਨਿਭਾਈ ਸੀ। 20 ਜੂਨ 1984 ਦੀ ਜਗਬਾਣੀ ਵਿੱਚ ਖਬਰ ਸੀ ਕਿ ਪਾਕਿਸਤਾਨ 30 ਜੂਨ ਨੂੰ ਆਪਣੇ ਟੀਵੀ ਤੇ ਨਕਲੀ ਭਿੰਡਰਾਂਵਾਲਾ ਵਿਖਾਏਗਾ। ਸੰਤਾਂ ਦੇ ਜਿਉਂਦੇ ਹੋਣ ਦੀ ਗੱਲ ਤੁਰਨ ਦੇ ਮੁੱਖ ਕਾਰਨ ਇਹ ਸਨ। ਹਿੰਦ ਸਰਕਾਰ ਸੰਤਾਂ ਦੇ ਬਚ ਕੇ ਨਿਕਲ ਜਾਣ ਦਾ ਪ੍ਰਚਾਰ ਕਰਾ ਕੇ ਸਿੱਖਾਂ ਅੰਦਰ ਦਰਬਾਰ ਸਾਹਿਬ ਦੇ ਹਮਲੇ ਕਾਰਨ ਪੈਦਾ ਹੋਇਆ ਰੋਹ ਠੰਡਾ ਕਰਨਾ ਚਾਹੁੰਦੀ ਸੀ। ਦੂਜਾ, ਸਰਕਾਰ ਚਾਹੁੰਦੀ ਸੀ ਕਿ ਸਿੱਖ ਸੰਤ ਜਰਨੈਲ ਸਿੰਘ ਦਾ ਅਗਲਾ ਹੁਕਮ ਉਡੀਕਦੇ ਰਹਿਣ। ਇਸ ਉਡੀਕ ਵਿੱਚ ਉਹਨਾਂ ਦਾ ਸਰਕਾਰ ਵਿਰੁੱਧ ਗੁੱਸਾ ਹੌਲੀ-ਹੌਲੀ ਠੰਡਾ ਪੈ ਜਾਵੇ ਅਤੇ ਉਹ ਚੁੱਪ ਕਰਕੇ ਬਹਿ ਜਾਣ। ਤੀਜਾ, ਗ੍ਰਿਫਤਾਰੀ ਦੇ ਕੇ ਫੌਜ ਦੀ ਆਰਪੀਐਸ ਵਿੱਚ ਚੜ੍ਹ ਕੇ ਜਾਨਾਂ ਬਚਾ ਕੇ ਗ੍ਰਿਫਤਾਰ ਹੋਣ ਵਾਲੇ ਅਕਾਲੀ ਆਗੂ ਸੰਤ ਜਰਨੈਲ ਸਿੰਘ ਨੂੰ ਬਚ ਕੇ ਨਿਕਲ ਗਿਆ ਦਰਸਾ ਬਦਨਾਮ ਕਰਨਾ ਚਾਹੁੰਦੇ ਸਨ। ਅਤੇ ਚੌਥਾ, ਸਿੱਖਾਂ ਦੀ ਦਿਲੀ ਖਾਹਿਸ਼ ਸੀ ਕਿ ਸੰਤ ਜਰਨੈਲ ਸਿੰਘ ਇਸ ਘੱਲੂਘਾਰੇ ਵਿੱਚੋਂ ਬਚ ਕੇ ਨਿਕਲ ਗਏ ਹੋਣ। ਇਸ ਅਫਵਾਹ ਨੂੰ ਫੈਲਾਉਣ ਲਈ ਹਿੰਦ ਸਰਕਾਰ ਨੇ ਜਿਹੜੀ ਸਾਜ਼ਿਸ਼ ਰਚੀ ਸੀ, ਸਿੱਧੂ ਇਸ ਨੂੰ ਜਾਣਦਾ ਹੋਇਆ ਵੀ ਉਸ ਦਾ ਜ਼ਿਕਰ ਤੱਕ ਨਹੀਂ ਕਰਦਾ। ਉਹ ਸਾਜ਼ਿਸ਼ ਕਿਉਂ, ਕਿਵੇਂ ਤੇ ਕਿਹਨੇ ਰਚੀ ਸੀ, ਉਸ ਦਾ ਪੂਰਾ ਵੇਰਵਾ ਗੁਰਤੇਜ ਸਿੰਘ ਤੇ ਸਵਰਨਜੀਤ ਸਿੰਘ ਦੀ ਸੰਪਾਦਿਤ ਕੀਤੀ ਕਿਤਾਬ ਸ਼ਹੀਦ ਬਿਲਾਸ ਸੰਤ ਜਰਨੈਲ ਸਿੰਘ ਵਿੱਚ ਸ਼ਹਾਦਤ ਦਾ ਸੱਚ ਲੇਖ ਵਿੱਚ ਦਰਜ ਹੈ।
ਸਿੱਧੂ ਦੇ ਇਸ ਅਧਿਆਇ ਦੇ ਅਗਲੇ ਉਪ ਸਿਰਲੇਖ ਖਤਰੇ ਦੀ ਸੂਚਨਾ ਵਿੱਚ ਇਹ ਪ੍ਰਚਾਰਨ ਦਾ ਯਤਨ ਕਰ ਰਿਹਾ ਕਿ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਸਿੱਖਾਂ ਤੇ ਵਾਪਰੇ ਘੱਲੂਘਾਰੇ ਦਾ ਕਾਰਨ ਸੱਤਾਧਾਰੀ ਹਿੰਦੂਤਵੀ ਫਿਰਕੂ ਸੋਚ ਦੀ ਸਿੱਖਾਂ ਨਾਲ ਵੈਰ ਭਾਵਨਾ ਨਹੀਂ, ਸਿਰਫ ਕਾਂਗਰਸੀ ਆਗੂਆਂ ਦੀ ਅਗਵਾਈ ਹੇਠ ਸੰਗਠਿਤ ਗੁੰਡਿਆਂ ਦੇ ਸਮੂਹ ਸਨ। ਇਸ ਦੀ ਪੁਸ਼ਟੀ ਲਈ ਉਹ ਇੰਦਰਾ ਦੀ ਮੌਤ ਵਾਲੇ ਦਿਨ ਦੀ ਇੱਕ ਕਹਾਣੀ ਬਿਆਨ ਕਰਦਾ ਹੋਇਆ ਲਿਖਦਾ ਹੈ, ਸ਼ਾਮ ਨੂੰ ਲਗਭਗ 5:15 ਵਜੇ ਦਫ਼ਤਰ ਤੋਂ ਵਾਪਸ ਜਾਂਦੇ ਸਮੇਂ ਅਸੀਂ INA ਪੁਲ ਵੱਲ ਜਾਣ ਲਈ ਲੋਧੀ ਰੋਡ ਤੋਂ ਤੁਗਲਕ ਰੋਡ ਵੱਲ ਖੱਬੇ ਪਾਸੇ ਮੁੜਨ ਹੀ ਵਾਲੇ ਸਾਂ ਕਿ ਮੈਨੂੰ ਅਗਲੀ ਸੀਟ ਤੇ ਬੈਠਾ ਵੇਖ ਕੇ ਇੱਕ ਹਿੰਦੂ ਨੌਜਵਾਨ ਭੱਜ ਕੇ ਸਾਡੀ ਕਾਰ ਦੇ ਅੱਗੇ ਆਣ ਖਲੋਤਾ ਅਤੇ ਮੇਰੀ ਸੁਰੱਖਿਆ ਦੀ ਚਿੰਤਾ ਕਰਦਿਆਂ ਉਹਨੇ ਸਾਨੂੰ ਉਸ ਪੁਲ ਵੱਲ ਨਾ ਜਾਣ ਲਈ ਕਿਹਾ। ਸਿੱਧੂ ਅੱਗੇ ਲਿਖਦਾ, ਉਹ ਨੌਜਵਾਨ ਮੇਰੀ ਸੁਰੱਖਿਆ ਲਈ ਕਿਉਂ ਚਿੰਤਤ ਸੀ, ਇਸ ਦਾ ਕੁਝ ਦਿਨ ਬਾਅਦ ਮੈਨੂੰ ਪਤਾ ਲੱਗਾ ਕਿ ਰਾਜੀਵ ਗਾਂਧੀ ਦਾ ਸਹਿਯੋਗੀ ਅਰਜਨ ਦਾਸ ਕੁਝ ਗੁੰਡਿਆਂ ਦੀ ਮਦਦ ਨਾਲ ਸਿੱਖਾਂ ਨਾਲ INA ਪੁਲ ਤੇ ਹੱਥੋਂ ਪਾਈ ਕਰ ਰਿਹਾ ਸੀ ਤੇ ਹੇਠਾਂ ਰੇਲਵੇ ਪਟੜੀਆਂ ਤੇ ਸੁੱਟ ਰਿਹਾ ਸੀ। ਇਸ ਕਹਾਣੀ ਨਾਲ ਸਿੱਧੂ ਫਿਰਕਾ ਪ੍ਰਸਤੀ ਵਿੱਚ ਗਰਸੇ ਅਤੇ 1947 ਤੋਂ ਹੀ ਸਿੱਖਾਂ ਨਾਲ ਵੈਰ ਭਾਵਨਾ ਪਾਲੀ ਬੈਠੇ ਸੱਤਾਧਾਰੀ ਹਿੰਦੂਆਂ ਨੂੰ ਨਵੰਬਰ 1984 ਦੇ ਸਿੱਖ ਕਤਲੇਆਮ ਦੇ ਦੋਸ਼ ਤੋਂ ਮੁਕਤ ਕਰਨ ਦਾ ਯਤਨ ਕਰਦਾ ਸਾਫ਼ ਵਿਖਾਈ ਦਿੰਦਾ ਹੈ। ਉਹਦੇ ਇਸ ਯਤਨ ਦੀ ਪੁਸ਼ਟੀ ਉਹਦੀਆਂ ਲਿਖੀਆਂ ਇਹਨਾਂ ਸਤਰਾਂ ਤੋਂ ਹੁੰਦੀ ਹੈ। ਮੇਰੀ ਸੁਰੱਖਿਆ ਲਈ ਉਸ ਨੌਜਵਾਨ ਦੇ ਚਿਹਰੇ ਤੇ ਚਿੰਤਾ ਇਹ ਦਰਸਾਉਂਦੀ ਹੈ ਕਿ ਇੰਦਰਾ ਗਾਂਧੀ ਦੇ ਦੋ ਸਿੱਖ ਪੁਲਿਸ ਰੱਖਿਅਕਾਂ ਦੁਆਰਾ ਉਸ ਦਾ ਕਤਲ ਕੀਤੇ ਜਾਣ ਦੇ ਬਾਵਜੂਦ ਆਮ ਤੌਰ ਤੇ ਸਿੱਖਾਂ ਵਿਰੁੱਧ ਹਿੰਦੂਆਂ ਦੇ ਮਨਾਂ ਵਿੱਚ ਕੋਈ ਗੁੱਸਾ ਨਹੀਂ ਸੀ। ਸਿੱਧੂ ਭਲੀ ਭਾਂਤ ਜਾਣਦਾ ਹੋਇਆ ਵੀ ਕਿ ਆਜ਼ਾਦ ਹਿੰਦੁਸਤਾਨ ਵਿੱਚ ਸੱਤਾਧਾਰੀ ਹਿੰਦੂਆਂ ਦਾ ਸਿੱਖਾਂ ਪ੍ਰਤੀ ਵਤੀਰਾ ਫਿਰਕੂ ਤੇ ਵੈਰ ਭਾਵਨਾ ਵਾਲਾ ਹੀ ਰਿਹਾ ਹੈ। ਪੰਜਾਬੀ ਬੋਲੀ ਦੇ ਆਧਾਰ ਤੇ ਪੰਜਾਬੀ ਸੂਬੇ ਦਾ ਵਿਰੋਧ ਗੁੰਡਿਆਂ ਨੇ ਨਹੀਂ, ਸੱਤਾ ਦੀ ਤਾਕਤ ਨਾਲ ਹੰਕਾਰੇ ਹੋਏ ਹਿੰਦੂਆਂ ਨੇ ਹੀ ਕੀਤਾ ਸੀ। ਪੰਜਾਬੀ 'ਚ ਬੋਲ ਕੇ ਆਪਣੀ ਮਾਤ ਭਾਸ਼ਾ ਪੰਜਾਬੀ ਦੀ ਥਾਂ ਹਿੰਦੀ ਵੀ ਗੁੰਡਿਆਂ ਨੇ ਨਹੀਂ, ਫਿਰਕਾ ਪ੍ਰਸਤ ਹਿੰਦੂਆਂ ਨੇ ਹੀ ਲਿਖਵਾਈ ਸੀ। ਨਵੰਬਰ 1984 ਦੇ ਸਿੱਖ ਕਤਲੇਆਮ ਦੀ ਅਗਵਾਈ ਕਰਨ ਵਾਲੇ ਕਾਂਗਰਸੀ ਆਗੂ ਵੀ ਕਿਸੇ ਹੋਰ ਧਰਮ ਦੇ ਨਹੀਂ, ਹਿੰਦੂ ਮਤ ਦੇ ਹੀ ਧਾਰਨੀ ਸਨ। ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਦੇਣ ਵਾਲੇ ਜਨਸੰਘੀ ਤੇ ਭਾਜਪਾ ਆਗੂ ਤਾਂ ਹੈ ਹੀ ਕੱਟੜ ਹਿੰਦੂ ਸਨ। ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਖੁਸ਼ੀ ਵੀ ਸਭ ਤੋਂ ਵੱਧ ਗੁੰਡਿਆਂ ਨੇ ਨਹੀਂ, ਫਿਰਕਾ ਪ੍ਰਸਤ ਹਿੰਦੂਆਂ ਨੇ ਹੀ ਮਨਾਈ ਸੀ। ਸਾਡੇ ਦਬਾਅ ਕਾਰਨ ਹੀ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਵਿੱਚ ਫੌਜ ਭੇਜਣ ਦਾ ਫੈਸਲਾ ਲਿਆ ਸੀ। ਦਾ ਮਾਈ ਕੰਟਰੀ ਮਾਈ ਲਾਈਫ ਕਿਤਾਬ ਦਾ ਦਾਅਵਾ ਕਰਨ ਵਾਲਾ ਭਾਜਪਾ ਆਗੂ LK Advani ਵੀ ਤਾਂ ਕੱਟੜ ਹਿੰਦੂ ਹੀ ਸੀ। ਮੂਕ ਦਰਸ਼ਕ ਬਣ ਕੇ ਸਿੱਖ ਕਤਲੇਆਮ ਨੂੰ ਵੇਖਣ, ਕਾਤਲਾਂ ਨੂੰ ਖੁੱਲ੍ਹ ਦੇਣ ਅਤੇ ਸਿੱਖਾਂ ਨੂੰ ਬੇਹਥਿਆਰੇ ਕਰਨ ਵਾਲੀ ਪੁਲਿਸ ਵੀ ਤਾਂ ਗੁੰਡਾ ਫੋਰਸ ਨਹੀਂ, ਹਿੰਦੁਸਤਾਨੀ ਫਿਰਕਾ ਪ੍ਰਸਤ ਹਿੰਦੂ ਫੌਜ ਹੀ ਸੀ। All India Institute of Medical Science ਵਿੱਚ ਮਰੀ ਪਈ ਇੰਦਰਾ ਗਾਂਧੀ ਨੂੰ ਵੇਖਣ ਗਏ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੀ ਕਾਰ ਤੇ ਵੱਟੇ ਮਾਰਨ ਵਾਲੇ ਵੀ ਗੁੰਡੇ ਨਹੀਂ, ਸਿੱਖ ਦੁਸ਼ਮਣ ਫਿਰਕਾ ਪ੍ਰਸਤ ਹਿੰਦੂ ਹੀ ਸਨ। ਅਸਲ ਵਿੱਚ ਸਿੱਖਾਂ ਦਾ ਇਹ ਕਤਲੇਆਮ ਦੁਰਗਾ ਦੇਵੀ ਨੂੰ ਸਿੱਖਾਂ ਦੀ ਬਲੀ ਚੜਾਉਣ ਲਈ ਬਲੀ ਦੀ ਸਨਾਤਨੀ ਹਿੰਦੂ ਰਸਮ ਅਨੁਸਾਰ ਕੱਟੜ ਹਿੰਦੂਆਂ ਵੱਲੋਂ ਹੀ ਕੀਤਾ ਗਿਆ ਸੀ।
ਉਂਝ ਵੀ ਸਿੱਧੂ ਜਿਸ ਨੌਜਵਾਨ ਨੂੰ ਹਿੰਦੂ ਦੱਸ ਰਿਹਾ, ਹੋ ਸਕਦਾ ਉਹ ਹਿੰਦੂ ਹੋਵੇ ਹੀ ਨਾ। ਉਹ ਜੈਨੀ, ਬੋਧੀ, ਈਸਾਈ, ਮੁਸਲਮਾਨ, ਦਲਿਤ ਜਾਂ ਪਤਿਤ ਸਿੱਖ ਕੋਈ ਵੀ ਹੋ ਸਕਦਾ, ਕਿਉਂਕਿ ਸਿੱਧੂ ਨੇ ਉਹਦਾ ਨਾਂ ਤੇ ਥਾਂ ਟਿਕਾਣਾ ਤਾਂ ਦੱਸਿਆ ਹੀ ਨਹੀਂ ਜਿੱਥੋਂ ਉਸ ਨੂੰ ਲੱਭ ਕੇ ਸਿੱਧੂ ਦੀ ਇਸ ਕਹਾਣੀ ਦੀ ਪੁਸ਼ਟੀ ਕੀਤੀ ਜਾ ਸਕੇ। ਉਸ ਵੇਲੇ ਮੌਤ ਤੋਂ ਭੈਗ੍ਰਸਤ ਹੋਇਆ ਸਿੱਧੂ ਉਸ ਦੀ ਜ਼ਾਤ ਤੇ ਧਰਮ ਪੁੱਛਣ ਦਾ ਹੀਆ ਤਾਂ ਕਰ ਹੀ ਨਹੀਂ ਸੀ ਸਕਦਾ। ਸਿੱਧੂ ਦੀ ਇਹ ਕਹਾਣੀ 100% ਸੱਚੀ ਵੀ ਕਿਉਂ ਨਾ ਹੋਵੇ, ਪਰ ਮੰਨੀ ਨਹੀਂ ਜਾ ਸਕਦੀ, ਕਿਉਂਕਿ ਇਹ ਕਈ ਸਵਾਲ ਖੜ੍ਹੇ ਕਰਦੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕਾਂਗਰਸ ਪਾਰਟੀ ਨੇ ਦਿੱਲੀ ਸਮੇਤ ਪੂਰੇ ਦੇਸ਼ ਵਿੱਚ ਕਿੰਨੇ ਕੁ ਗੁੰਡੇ ਪਾਲ ਰੱਖੇ ਸਨ, ਜਿਨ੍ਹਾਂ ਨੂੰ ਸਿੱਖਾਂ ਦਾ ਕਤਲੇਆਮ ਕਰਨ ਲਈ ਝਟਪਟ ਇਕੱਠੇ ਕਰ ਲਿਆ ਸੀ। ਇਹ ਉਵੇਂ ਦਾ ਹੀ ਸਿਰੇ ਦਾ ਝੂਠ ਹੈ ਜਿਹੋ ਜਿਹਾ ਬੋਲ ਕੇ ਦਰਬਾਰ ਸਾਹਿਬ ਤੇ ਹਿੰਦ ਸਟੇਟ ਦੇ ਹਮਲੇ ਨੂੰ ਇਕੱਲੀ ਇੰਦਰਾ ਸਰਕਾਰ ਤੇ ਕਾਂਗਰਸ ਪਾਰਟੀ ਦਾ ਹਮਲਾ ਪ੍ਰਚਾਰਿਆ ਗਿਆ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।